ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਆ ਜੀ, ਕਲੱਬ ਵੱਲੋਂ ਇੱਥੇ ਸਟੇਸ਼ਨ ਤੇ ਪਾਣੀ ਪਿਲਾਇਆ ਜਾ ਰਿਹਾ ਲੋਕਾਂ ਨੂੰ, ਕਿਸ ਤਰ੍ਹਾਂ ਵੇਖਦੇ ਹੋ ਗਰਮੀ ਨੂੰ ਲੈ ਕੇ?
ਹਾਂਜੀ ਹਾਂਜੀ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ, ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਹਾਂ। ਸਾਡੇ ਭਨੋਟ ਸਾਹਿਬ, ਠਾਕਰ ਜੀ, ਟਿੰਕੂ ਭਾਜੀ, ਬੱਬੂ ਭਾ, ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਸਾਨੂੰ ਕਾਦ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਇਹ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ, ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਪਾਣੀ ਪਿਆਉਂਦੇ ਹਾਂ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ, ਸਾਡੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ ਜੀ।
ਸਰ, ਜਿਹੜੀ ਟ੍ਰੇਨ ਹੈ, ਟ੍ਰੇਨ ਇੱਕ ਦੋ ਮਿੰਟ ਖਲੋਂਦੀ ਹੈ, ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰ ਆਣ ਕੇ, ਪਰ ਉਹਨਾਂ ਨੂੰ ਜਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ, ਇਹਨੂੰ ਕਿੱਦਾਂ ਦਾ ਉਪਰਾਲਾ?
ਹਾਂਜੀ ਹਾਂਜੀ ਇਸ ਤਰ੍ਹਾਂ ਦਾ ਉਪਰਾਲਾ ਜੀ ਇੱਦਾਂ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ, ਇਹ ਜਿਹੜਾ ਵਰਕ ਹੈ ਟੀਮ ਨਾਲ ਹੀ ਹੁੰਦਾ ਜੀ। ਠੀਕ ਹੈ ਜੀ। ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕੰਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ। ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕੰਪਾਰਟਮੈਂਟ 'ਚ ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਹਾਂ ਤੇ ਸਭ ਨੂੰ ਅਸੀਂ ਠੰਡਾ ਜਲ ਪ੍ਰੋਵਾਈਡ ਕਰਾਉਂਦੇ ਹਾਂ ਜੀ।
ਕਿਉਂਕਿ ਕਿਸੇ ਵੇਲੇ ਜਿਹੜੇ ਲੋਕ ਆ, ਮੁਸਾਫਿਰ ਆ, ਉਤਰਦੇ ਆ ਤੇ ਕੋਈ ਰਹਿ ਵੀ ਜਾਂਦਾ, ਕਿਸੇ ਬੱਚੇ ਵੀ ਹੁੰਦੇ ਆ। ਹਾਂ, ਉਹ ਉਸ ਚੀਜ਼ ਦਾ ਫਾਇਦਾ ਬਹੁਤ ਜ਼ਿਆਦਾ ਮਿਲਦਾ ਕਿਉਂਕਿ ਪਾਣੀ ਉਹਨਾਂ ਨੂੰ ਉੱਥੇ ਬੈਠੇ ਮਿਲ ਜਾਂਦਾ।
ਬਿਲਕੁਲ ਜੀ, ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਹੈ, ਜਲ ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕੁ ਪੂਰੀ ਹੋ ਜਾਂਦੀ ਹੈ, ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ।
ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਬਿਲਕੁਲ ਜੀ।
ਜਾਈਏ ਨਹੀਂ ਹੁੰਦਾ ਕੁਛ।
ਨਹੀਂ, ਬਿਲਕੁਲ ਜੀ, ਦੇਖੋ ਕਾਦ ਸਾਹਿਬ ਤਾਂ ਬੜੇ ਪੁਰਾਣੇ, ਸਹਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇ ਦੇ ਨੇ। ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ, ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਉਂਦੇ ਹਾਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ, ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਜ਼ਾ ਆਉਂਦਾ ਸੇਵਾ ਕਰਕੇ।
ਹਾਂ, ਬੋਲੋ।
ਮੈਂ ਜੀ ਦਵਿੰਦਰ ਭਨੋਟ, ਦ੍ਰਿਸ਼ਟੀ ਕਲੱਬ ਤੋਂ।
ਅੱਜ ਤੁਸੀਂ ਸਟੇਸ਼ਨ ਤੇ ਆਏ ਹੋ, ਕਿਸ ਕਾਰਨ ਆਏ ਹੋ, ਕੀ ਕਰਨਾ ਹੈ?
ਇੱਥੇ ਜੀ ਕਰ ਸਾਹਿਬ ਦੇ ਜਿਹੜਾ ਇੱਕ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ, ਗੱਡੀਆਂ 'ਚ ਪਾਣੀ ਭਰਨ ਦਾ, ਉਹਦੇ ਵਾਸਤੇ ਅਸੀਂ ਅੱਜ ਸੇਵਾ 'ਚ ਹਿੱਸਾ ਲੈਣ ਲਈ ਆਏ ਹਾਂ।
ਕਿੱਦਾਂ ਦਾ ਉਪਰਾਲਾ ਲੱਗਦਾ?
ਬਹੁਤ ਅੱਛਾ ਉਪਰਾਲਾ ਜੀ, ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ, ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ, ਸਭ ਨੂੰ ਅਸੀਂ ਪਾਣੀ ਵੀ ਦਿੰਦੇ ਹਾਂ, ਬੋਤਲਾਂ ਵੀ ਭਰ ਕੇ ਦਿੰਦੇ ਹਾਂ, ਤਾਂ ਕਿ ਸਾਰੇ ਤਾਂ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ।
ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ, ਅਦਰ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ, ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਉਣੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਜਿਹੜੇ ਸਹਾਰਾ ਕਲੱਬ ਵੱਲੋਂ ਕੱਲੇ ਬੜਾ ਸਟੇਸ਼ਨ ਤੇ ਨਹੀਂ, ਬਟਾਲਾ ਤੇ ਹੋਰ ਵੀ ਜਗ੍ਹਾ ਦੇ ਵਿੱਚ ਜਿਹੜਾ ਪਾਣੀ?
ਬਹੁਤ ਜਗ੍ਹਾ ਤੇ ਜੀ, ਬੱਸ ਸਟੈਂਡ ਤੇ ਵੀ ਲਾਉਂਦੇ ਨੇ, ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਉਂਦੇ ਨੇ, ਛਬੀਲਾਂ ਵੀ ਲਾਉਂਦੇ ਨੇ।
ਹਾਂਜੀ ਸਰ। ਨਾਮ ਤੁਹਾਡਾ?
ਮੈਂ ਸ਼ਿਵਲਾਲ ਸ਼ਰਮਾ, ਛਬੀਲ ਇੰਚਾਰਜ, ਸਹਾਰਾ ਕਲੱਬ ਬਟਾਲਾ।
ਸਰ, ਇਹ ਮਨ ਚ ਕਦੋਂ ਆਇਆ ਵੀ ਆਪਾਂ
ਇਹ ਇਹ ਲਗਭਗ ਵੀਹ ਸਾਲ ਹੋ ਗਏ ਨੇ।
ਇੱਕ ਬੱਸ ਵਿੱਚ ਬੱਚਾ ਤੇ ਆਇਆ ਸੀ, ਵਿਲਕਦਾ ਸੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਉਹ ਕਾ ਸਾਹਿਬ ਨੇ ਆ ਕੇ ਤੇ ਇਹ ਇਸ 'ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ।
ਸਰ, ਕਿੱਥੇ ਕਿੱਥੇ ਪਾਣੀ ਲਗਾਇਆ ਗਿਆ ਤੁਹਾਡੇ ਬਟਾਲੇ ਦਾ?
ਬਟਾਲੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਵੀ ਜਦੋਂ ਕਿਤੇ ਲੋੜ ਹੁੰਦੀ ਹੈ ਕਿ ਵੱਡੇ ਫੰਕਸ਼ਨ 'ਤੇ, ਤੇ ਸਾਡੇ ਕੋਲ ਗੱਡੀ ਹੈ, ਉਹ ਗੱਡੀ ਮੁਹੱਈਆ ਅਸੀਂ ਕਰਾਉਂਦੇ ਹਾਂ।
ਬਟਾਲਾ ਦੀ ਹੋਰ ਵੀ ਐਨਜੀਓ ਤੁਹਾਡਾ ਸਾਥ ਦਿੰਦੀਆਂ ਨੇ ਇਸ ਤਰ੍ਹਾਂ ਪਾਣੀ ਵਰਤਾਉਂਦੇ ਇੱਥੇ? ਅੱਜ ਵੀ ਕੋਈ ਐਨਜੀਓ ਹੈ ਨਾਲ ਆਈ ਹੈ?
ਹਾਂਜੀ, ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ।
ਸਰ ਕਿੰਨੀ
ਸਾਰੇ ਜਿਹੜਾ ਪਾਣੀ ਆ, ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕਾਂ ਦੀਆਂ ਬੋਤਲਾਂ ਵੀ ਭਰੀਆਂ ਜਾਂਦੀਆਂ?
ਬੋਤਲਾਂ ਵੀ ਭਰੀਆਂ ਜਾਂਦੀਆਂ, ਗਲਾਸਾਂ 'ਚ ਵੀ, ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਅਤੇ ਜਿਹਦੇ ਕੋਲ ਬੋਤਲ ਆ ਉਹਦੀ ਬੋਤਲ ਵੀ ਭਰੀ ਜਾਂਦੀ ਹੈ।
ਕਿਉਂਕਿ ਕੋਈ ਲੇਡੀਜ਼ ਨਹੀਂ ਉਤਰ ਸਕਦੀਆਂ ਟ੍ਰੇਨਾਂ 'ਚ, ਫਿਰ ਉਹਨਾਂ ਨੂੰ ਪਾਣੀ
ਹਾਂ, ਉਹਦੇ ਗੱਡੀ ਦੇ ਵਿੱਚ ਜਾ ਕੇ ਉਹਨੂੰ ਮੁਹੱਈਆ ਕੀਤਾ ਜਾਂਦਾ ਪਾਣੀ।
ਸਰ, ਕਿੰਨੀ ਕੁ ਰਾਹਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ?
ਇਹ ਯਾਤਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ।
ਤੁਹਾਡੇ ਆਪਣੇ ਮਨ 'ਚ ਕੀ ਵਿਚਾਰ ਆਉਂਦੇ ਨੇ ਜਦੋਂ ਯਾਤਰੀਆਂ ਨੂੰ ਪਾਣੀ ਪਿਲਾਉਂਦੇ ਹੋ?
ਬਹੁਤ ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ।
ਕਿਉਂਕਿ ਬੜੀ ਵੱਡੀ ਸੇਵਾ ਵਾ ਜਿਹੜੀ।
ਕਿਉਂਕਿ ਹੋਰ ਕਿਤੇ ਇਹ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ 'ਤੇ ਨਹੀਂ ਗਾ। ਜਦੋਂ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਅਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾਹ ਇੱਕ ਸਟੇਸ਼ਨ ਆ ਬਟਾਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ।
ਸਰ, ਤੁਹਾਡੀ
ਸੋਚਣੀ ਤਾਂ ਇੱਕ ਹੀ ਹੈ ਨਾ, ਸੋਚਣੀ ਮਾਟੋ ਇੱਕ ਆ ਕਿ ਪਾਣੀ ਪਿਆਉਣਾ ਹੈ। ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਗਾ। ਹਰ ਜਿਹੜਾ ਸੇਵਾਦਾਰ ਆ ਉਹਦੇ ਮਨ 'ਚ ਉਹਦੇ ਇਹੋ ਹੀ ਹੈ ਕਿ ਮੈਂ ਪਾਣੀ ਪਿਆਉਣਾ ਹੈ ਅਤੇ ਪਾਣੀ ਪਿਆਉਣਾ ਹੈ।
ਸਰ, ਤੁਸੀਂ ਇੰਚਾਰਜ ਹੋ, ਤੁਹਾਡੀ ਅਗਵਾਈ ਹੇਠ ਇਹ ਪਾਣੀ ਦੀ ਛਬੀਲ ਜਿਹੜੀ ਚੱਲਦੀ ਹੈ। ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ ਜਿਹੜੇ ਤੁਹਾਡੇ ਇੱਥੇ ਪਹੁੰਚ ਕੇ ਤੁਹਾਡੀ ਇਸ ਜਿਹੜੀ ਸ਼ੁਰੂ ਕੀਤੀ ਹੋਈ ਮੁਹਿੰਮ, ਉਸ ਨੂੰ ਤੁਹਾਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ?
ਮੈਂਬਰ ਪੂਰਾ ਸਹਿਯੋਗ ਕਰਦੇ ਨੇ।
ਸਰ, ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ?
ਅਤੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ। ਲਾਸਟ ਮੂਰੀ, ਟਾਟਾ ਮੂਰੀ ਗੱਡੀ ਜਿਹੜੀ ਆ ਉਹਨੂੰ ਲੰਘਾਈਦਾ।
ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਿਹਨਾਂ ਨੂੰ?
ਰੋਜ਼ਾਨਾ ਪੰਦਰਾਂ ਸੋਲਾਂ ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਦਿਨ 'ਚ।
ਡਿਸਟ੍ਰਿਕਟ ਕਲੱਬ ਤੋਂ ਹਰੀਸ਼ ਮਹਾਜਨ ਜੀ, ਤੇ ਅਤੇ ਇੱਥੇ ਅਸੀਂ ਜਲ ਸੇਵਾ ਕਰਨ ਆਏ ਹਾਂ, ਜਿਹੜਾ ਸਹਾਰਾ ਕਲੱਬ ਦਾ ਉਪਰਾਲਾ ਬੜੀ ਦੇਰ ਚੱਲ ਰਿਹਾ। ਸਹਾਰਾ ਕਲੱਬ ਸਾਡੇ ਬਟਾਲੇ ਦੀ ਇੱਕ ਇਹੋ ਜਿਹੀ ਸੰਸਥਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ, ਕੰਮ ਕਰਦੇ ਆ। ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਵਾ, ਗਰੀਬ ਜਿਹੜੇ ਮਰੀਜ਼ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ 'ਚ, ਦੂਜੇ ਸ਼ਹਿਰਾਂ 'ਚ। ਇਹ ਲਵਾਰਸ ਲਾਸ਼ਾਂ ਦਾ ਸੰਸਕਾਰ ਵੀ ਕਰਦੇ ਆ। ਕਈ ਕੰਮ ਇਹਨਾਂ ਨੇ ਜਿਹੜੇ ਸਮਾਜ ਦੇ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ।
ਸਰ, ਜਿਹੜੀ ਪਾਣੀ ਦੀ ਸੇਵਾ ਬੜੀ ਵੱਡੀ ਸੇਵਾ।
ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ। ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨ ਹੈ, ਬੱਸ ਅੱਡਾ ਵਾ, ਬਾਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ, ਪਾਣੀ ਬਹੁਤ ਜ਼ਰੂਰਤ ਹੈਗੀ ਹੈ। ਅਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ, ਸਮਾਜ ਦੇ ਹਰ ਵਰਗ ਨੂੰ, ਹਰ ਸਟੇਸ਼ਨ 'ਤੇ, ਸ਼ਹਿਰ ਜਿੰਨੇ ਵੀ ਸਾਡੇ ਸਟੇਸ਼ਨ ਹੈਗੇ ਆ ਸ਼ਹਿਰ ਦੇਸ਼ ਦੇ, ਉੱਥੇ ਇਹ ਪਾਣੀ ਦੀ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ। ਘੱਟੋ ਘੱਟ ਇਹਨਾਂ ਨੂੰ ਸ- ਇੱਕ ਜਿਹੜਾ ਅ, ਸਹਾਰਾ ਕਲੱਬ ਨੇ ਜਿਹੜਾ ਆਪਣਾ ਕੰਮ ਆਰੰਭਿਆ ਵਾ, ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ।